ਉਦੈ ਪ੍ਰਤਾਪ, ਜਿਹਨਾਂ ਨੂੰ ਫੋਨ ਗਿਆ, ਕਹਿੰਦੇ ਸ਼ਾਇਰ ਫਿਲਮ ਬਣ ਰਹੀ ਹੈ ਤੇ ਤੁਸੀਂ ਉਹਦੇ ਵਿੱਚ ਛੋਟਾ ਜਿਹਾ ਰੋਲ ਕਰਨਾ। ਮੈਂ ਕਿਹਾ ਯਾਰ ਮੈਂ ਤਾਂ ਐਕਟਰ ਨਹੀਂ ਹੈਗਾ। ਇਹ ਉੱਚੀ ਉੱਚੀ ਹੱਸ ਪਿਆ, ਕਹਿੰਦਾ ਮੈਨੂੰ ਪਤਾ ਸੀ ਤੁਸੀਂ ਇਹੀ ਕਹਿਣਾ, ਸਾਨੂੰ ਐਕਟਰ ਨਹੀਂ ਚਾਹੀਦਾ, ਬਸ ਇੱਕ ਅੱਧਾ ਸੀਨ ਹੈ, ਤੁਸੀਂ ਬਸ ਉਹ ਉਹ ਕਰਨਾ। ਤੇ ਮੈਂ ਕਿਹਾ ਯਾਰ ਅਸੀਂ ਸਟੇਜ ਕਰਦੇ ਹਾਂ, ਸਟੇਜ ਆਰਟਿਸਟ ਹਾਂ, ਵੀ ਆਪਣੇ ਉਹ ਸਾਡੀ ਸਕ੍ਰਿਪਟ ਹੁੰਦੀ, ਅਸੀਂ ਗਾਣੇ 'ਚ ਆਹ ਗੱਲ ਬੋਲਤੀ, ਕੋਈ ਕਾਮੇਡੀ ਪੰਚ ਲਾਤਾ, ਪਰ ਇਹ ਸੈੱਟ ਹੋ ਕੇ ਕੈਮਰੇ ਸਾਹਮਣੇ ਬੈਠਣਾ, ਕੈਮਰਾ ਮੂਵ ਹੋ ਰਿਹਾ, ਫਿਰ ਡਾਇਲੌਗ ਡਿਲੀਵਰੀ, ਇਹ ਯਾਰ ਔਖਾ ਕੰਮ ਆ, ਕੀਤਾ ਨਹੀਂ ਕਦੇ, ਹੈ ਨਾ, ਪੰਗਾ ਨਾ ਲਈਏ। ਨਹੀਂ, ਕਹਿੰਦਾ ਭਾਜੀ ਤੁਸੀਂ ਆ ਜਾਓ। ਤਾਂ ਬਲਕਿ ਮੇਰੇ ਦੋ ਤਿੰਨ ਮਿੱਤਰ ਕਹਿੰਦੇ ਯਾਰ ਅਸੀਂ ਸ਼ੂਟਿੰਗ ਤੇ ਜਾਣਾ। ਮੈਂ ਕਿਹਾ ਨਹੀਂ ਯਾਰ, ਜੇ ਮੈਂ ਪਾਸ ਹੋ ਗਿਆ ਅਗਲੀ ਵਾਰ ਤੁਹਾਨੂੰ ਲੈ ਜਾਊਂਗਾ, ਅਗਲਾ ਫਿਰ ਫੱਟੀ ਬਸਤਾ ਬਣਾ ਕੇ ਘਰ ਨੂੰ ਭੇਜ ਦੇਣਾ ਵੀ ਕੀ ਕਰੀ ਜਾਂਦਾ। ਬਟ ਪ੍ਰੋਜੈਕਟ ਜਿਹੜਾ ਬਣਿਆ, ਮੈਂ ਡਬਿੰਗ ਵੇਲੇ ਦੇਖੇ ਜੇ ਉਹ ਕਹਾਣੀ ਔਰ ਜਿਸ ਤਰ੍ਹਾਂ ਉਹਨੂੰ ਕ੍ਰੀਏਟ ਕੀਤਾ ਔਰ ਜੋ ਪਰਫਾਰਮ ਕੀਤਾ ਸਾਰੇ ਆਰਟਿਸਟਾਂ ਨੇ, ਉਹਦਾ ਹੋਰਾਂ ਦੀ ਮਿਹਨਤ ਜਗਦੀਪ ਦੀ ਹੈ। ਲਵ you Jagdeep ਯਾਰ, ਬਹੁਤ ਅੱਛਾ ਪ੍ਰੋਜੈਕਟ ਹੈ। ਬਾਕੀ ਮਾਲਕ ਭਾਗ ਲਾਵੇ। ਬਾਕੀ ਤੁਸੀਂ ਸਾਰੇ ਪ੍ਰੋਮੋ ਦੇਖ ਲਿਆ ਤੇ ਬਹੁਤ ਅੱਛਾ ਕੰਮ ਹੈ। ਤੇ ਸ਼ਾਇਰ ਜੇ ਬਣ ਸਕਦੀ ਸੀ, ਸਰਤਾਜ ਉਹਨਾਂ ਤੇ ਹੀ ਬਣ ਸਕਦੀ ਸੀ। ਮੈਂ ਇਹ ਸਾਰਿਆਂ ਨੂੰ ਲੱਗਦਾ ਇਹ ਬਹੁਤ, ਕਿਉਂਕਿ ਜਿੰਨਾ ਇੱਕ ਗੀਤਾਂ 'ਚ ਸੰਜੀਦਗੀ ਔਰ ਤਹੱਮਲ ਨਾਲ ਗਾਉਣਾ, ਇੱਕ I think ਜਿਹੜੀਆਂ ਪੁਰਾਣੀਆਂ ਸੀ ਕਾਫੀਆਂ ਬਾਬਾ ਬੁੱਲ੍ਹੇ ਸ਼ਾਹ ਦੀਆਂ ਜਾਂ ਪੁਰਾਣਾ ਸੂਫੀ ਕਲਾਮ ਪੜ੍ਹਦੇ ਹਾਂ, ਉਹ ਉਹ- ਉਹਨਾਂ ਸ਼ਾਇਰਾਂ ਦੀ ਰੂਹ ਕਿਤੇ ਇਹਨਾਂ 'ਚ ਆ ਗਈ ਹੈ। ਮਤਲਬ ਜਿਸ ਤਰ੍ਹਾਂ ਉਹ ਠਹਿਰਾਓ ਵਾਲੀ ਗਾਇਕੀ ਔਰ ਵੰਨ ਸੁਵੰਨਤਾ, ਵਿਸ਼ਿਆਂ ਦੀ ਵੰਨ ਸੁਵੰਨਤਾ ਜਿਹੜੀ ਇਹਨਾਂ ਨੇ ਲਿਆਂਦੀ ਆ, ਉਹ ਮੇਰੇ ਖਿਆਲ ਇੱਕ ਆਪਣੇ ਆਪ 'ਚ ਮਿਸਾਲ ਹੈ। ਤੇ ਬਹੁਤ ਚੰਗਾ ਪ੍ਰੋਜੈਕਟ ਹੈ ਤੇ ਬਹੁਤ ਹੀ ਚੰਗਾ ਲੱਗ ਰਿਹਾ ਤੇ ਉਮੀਦ ਹੈ ਤੁਹਾਨੂੰ ਪਸੰਦ ਆਏਗਾ ਸਾਰਿਆਂ ਨੂੰ, ਕਿਉਂਕਿ ਟੀਮ ਦੀ ਮਿਹਨਤ ਬਹੁਤ ਹੈ, ਬਹੁਤ ਮਿਹਨਤ ਹੈ ਜਿੰਨਾ ਕੁ ਮੈਂ ਦੇਖਿਆ ਨਾ। ਤੇ ਬਾਕੀ ਸ਼ਾਇਰ ਤਾਂ ਹੈ ਜੀ ਇੱਕ ਇਹ ਇੱਕ ਦਾਤ ਹੈ, ਇੱਕ ਬਖਸ਼ਿਸ਼ ਹੈ ਵੀ ਜਿਹੜੀ ਕਲਾ, ਕ੍ਰੀਏਟੀਵਿਟੀ ਹੈ, ਇਹਦਾ ਅਹ, ਕਲਾ ਕੌਸ਼ਲਤਾ ਜਿਹਨੂੰ ਕਹਿੰਦੇ ਆ ਕਿ ਕ੍ਰੀਏਟੀਵਿਟੀ ਹੈ। ਰਸੂਲ ਹਮਜ਼ਾ ਤੋਂ ਉਹਨਾਂ ਨੇ ਵੀ ਲਿਖਿਆ ਨਾ, ਕਹਿੰਦੇ ਜਦੋਂ ਸਾਰੀ ਦੁਨੀਆ ਦੇ ਆਦਿ ਅੰਤ ਦਾ ਪਤਾ ਲੱਗ ਜਾਏਗਾ, ਪੁਲਾੜ ਬਾਰੇ ਪਤਾ ਲੱਗ ਜਾਏਗਾ, ਇਤਿਹਾਸ ਬਾਰੇ ਪਤਾ ਲੱਗ ਜਾਏਗਾ, ਤਾਂ ਇੱਕ ਚੀਜ਼ ਅਖੀਰ ਤੇ ਬਚਣੀ ਕਿ ਕ੍ਰੀਏਟੀਵਿਟੀ ਕੀ ਚੀਜ਼ ਹੈ, ਇਹ ਕਿ- ਕਿੱਥੋਂ ਆਉਂਦੀ ਆ। ਕਹਿੰਦੇ ਕਿੱਥੋਂ ਆਉਂਦੀ ਆ, ਇਹ ਸਾਰਿਆਂ ਨੂੰ ਕਿਉਂ ਨਹੀਂ ਮਿਲਦੀ? ਜੇ ਦੋ ਬੰਦਿਆਂ ਨੂੰ ਮਿਲਦੀ ਵੀ ਆ, ਉਹਨਾਂ ਦੀ ਕਲਾ ਕੌਸ਼ਲਤਾ ਇੱਕ ਦੂਜੇ ਨਾਲ ਕਿਉਂ ਨਹੀਂ ਰਲਦੀ? ਇਹ ਸਵਾਲ ਅੱਜ ਤੱਕ ਹੱਲ ਨਹੀਂ ਹੋਇਆ। ਅਸੀਂ ਬਲੈਸਡ ਸਮਝਦੇ ਹਾਂ, ਮਾਲਕ ਦਾ ਕਰਮ ਹੈ ਕਿ ਸਾਨੂੰ ਥੋੜ੍ਹਾ ਬਹੁਤਾ ਅੱਖਰਾਂ ਦੀ ਦਾਤ ਬਖਸ਼ੀ ਹੈ ਤੇ ਅਸੀਂ ਮਾੜਾ ਮੋਟਾ ਕਰੀ ਜਾਂਦੇ, ਥੋੜ੍ਹਾ ਬਹੁਤਾ ਗਾਈ ਜਾਂਦੇ ਹਾਂ। ਅਹ ਸਾਡਾ ਇੱਕ ਪੁਰਾਣਾ ਸ਼ੇਰ ਸੀਗਾ ਕਿ ਵਾਅਦਾ ਕਰਨਾ ਸੌਖਾ ਹੈ ਪਰ ਬੋਲ ਪੁਗਾਉਣਾ ਔਖਾ ਹੈ, ਸੱਜਣਾ ਖਾਤਰ ਕੱਚਿਆਂ ਉੱਤੇ ਤਰ ਕੇ ਆਉਣਾ ਔਖਾ ਹੈ, ਹਲਕਾ ਫੁਲਕਾ ਲਿਖ ਕੇ ਗਾ ਕੇ ਬੱਚੇ ਪਾਲੀ ਜਾਂਦੇ ਆ, ਪਰ ਸ਼ਾਇਰੀ ਦਾ ਘਰ ਦੂਰ ਬੜਾ ਹੈ, ਸੁਰ ਵਿੱਚ ਗਾਉਣਾ ਔਖਾ ਹੈ। ਤੇ ਬਸ ਟਾਈਮ ਜਿਹਾ ਪਾਸ ਹੋ ਜਾਂਦਾ, ਪਰ ਇੱਕ ਟੀਮ ਨੂੰ ਮਿਲ ਕੇ, ਪ੍ਰੋਜੈਕਟ ਨਾਲ ਜੁੜ ਕੇ ਬਹੁਤ ਚੰਗਾ ਲੱਗਿਆ। Good luck.
Thank you so much sir. So ਜੀ ਆਪਾਂ, ਹਾਂਜੀ, ਚਲੋ ਕਰੋ ਸ਼ੁਰੂ।
ਨਹੀਂ ਨਹੀਂ, ਕਰ ਲਓ ਤੁਸੀਂ।
ਨਹੀਂ ਨਹੀਂ, ਤੁਸੀਂ ਕਰੋ, ਹੁਣ ਤੁਸੀਂ ਖੜੇ ਹੋ ਗਏ, ਆਪਾਂ ਤੁਹਾਡੇ ਤੋਂ ਸਟਾਰਟ ਕਰਦੇ ਹਾਂ। ਹਾਂਜੀ।
ਅਹ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਸਵਾਲ ਤਾਂ ਮੇਰਾ ਕੋਈ ਰਿਹਾ ਨਹੀਂ ਹੈ ਨਾ, ਕਿਉਂਕਿ ਜਦੋਂ ਇੰਨਾ ਕੁਝ ਆਪਾਂ ਵੇਖ ਲੈਂਦੇ ਹਾਂ, ਸਵਾਲ ਤਾਂ ਖਤਮ ਹੋ ਜਾਂਦੇ ਨੇ। ਸ਼ਾਇਰੀ ਨਿਕਲ ਰਹੀ ਹੈ ਮੇਰੇ ਅੰਦਰੋਂ, ਮੈਂ ਸੁਣਾ ਦਾਂ।
ਆਉਣ ਦੋ, ਆਉਣ ਦੋ, ਪਲੀਜ਼ ਆਉਣ ਦਿਓ।
ਉਹ ਪਹਿਲਾਂ ਤਾਂ ਇੰਨੇ ਸ਼ਾਇਰ ਬੈਠੇ ਨੇ, ਮੈਂ ਤੁਹਾਨੂੰ ਸਜਦਾ ਕਰੂੰਗਾ ਨਾ ਕਿ ਮੈਂ ਗੁਸਤਾਖੀ ਕਰਨ ਜਾ ਰਿਹਾ ਔਰ ਸੱਚੀ ਕਹਾਂ ਮੈਂ ਨਰਵਸ ਹਾਂ ਬਹੁਤ, ਤੇ ਮੈਂ ਚੰਦ ਕੁ ਸ਼ਬਦ ਤੁਹਾਨੂੰ ਮੈਂ ਜ਼ਰੂਰ ਕਹੂੰਗਾ ਨਾ। ਅਹ ਕਹਿੰਦੇ ਫੁੱਲ ਤੇ ਖੁਸ਼ਬੂ ਆਏ ਨੇ, ਬਹਾਰਾਂ ਦਾ ਆਉਣਾ ਵੀ ਲਾਜ਼ਮੀ ਹੈ। ਇਹ ਚੰਨ ਨੂੰ ਵੇਖ ਕੇ ਉਹ ਚੰਨ ਦਾ ਸ਼ਰਮਾਉਣਾ ਵੀ ਲਾਜ਼ਮੀ ਹੈ। ਮੈਂ ਇੱਕ ਸ਼ਾਇਰੀ ਲਿਖੀ ਹੈ, ਤੁਹਾਡੇ ਲਈ ਡਾਇਰੀ ਲਿਖੀ ਹੈ। ਮੈਂ ਫੁੱਲਾਂ ਤੇ ਪਈ ਔਸ ਨੂੰ ਲਿਖਿਆ ਹੈ, ਮੈਂ ਚੰਨ ਦੀ ਮੁਹੱਬਤ ਮੌਸ ਨੂੰ ਲਿਖਿਆ ਹੈ। ਦੇਬੀ ਭਾਜੀ, ਮੈਂ ਤਾਂ ਖੁਦਾ ਵੀ ਉਸ ਨੂੰ ਲਿਖਿਆ ਹੈ। ਮੈਂ ਇੰਜ ਲਿਖਿਆ ਹੈ ਤੁਹਾਨੂੰ ਨੀਰੂ ਜੀ, ਜਿਵੇਂ ਸਤਿੰਦਰ ਹੋਰਾਂ ਨੇ ਫਿਰਦੌਸ਼ ਨੂੰ ਲਿਖਿਆ ਹੈ।
Thank you so much, thank you.
ਸਤਿ ਸ਼੍ਰੀ ਅਕਾਲ ਸਰਤਾਜ ਸਾਹਿਬ, ਸਤਿ ਸ਼੍ਰੀ ਅਕਾਲ ਸਾਰੀ ਟੀਮ ਨੂੰ। ਅ, ਸਰਤਾਜ ਸਾਹਿਬ, ਜਿਵੇਂ ਜਿਵੇਂ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਹੈ ਨਾ, ਜਿਵੇਂ ਜਿਵੇਂ ਤੁਹਾਡੀ ਵੀਡੀਓ ਸਾਹਮਣੇ ਆ ਰਹੀਆਂ ਨੇ, ਸਰਤਾਜ ਹੋਰਾਂ ਦਾ ਨਾ ਇੱਕ ਨਵਾਂ ਰੂਪ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੇ ਹਿਸਾਬ ਨਾਲ ਤੁਸੀਂ ਇੰਜੋਏ ਕਰ ਰਹੇ ਹੋ ਇਸ ਪ੍ਰਮੋਸ਼ਨ ਨੂੰ, ਇਸ ਜਿਹੜਾ ਦੌਰ ਚੱਲ ਰਿਹਾ ਹੈ, ਇਹਦਾ ਤੁਸੀਂ ਅ, ਤੁਸੀਂ ਫੀਲ ਕਰ ਰਹੇ ਹੋ ਇਹ ਚੀਜ਼? ਕਿਉਂਕਿ ਸਾਨੂੰ ਬੜਾ ਇਹ ਚੀਜ਼ ਨਵੀਆਂ ਲੱਗ ਰਹੀਆਂ ਨੇ, ਕਿਉਂਕਿ ਸਰਤਾਜ ਨੂੰ ਕਦੀ ਇਹਦਾ ਦੇਖਿਆ ਨਹੀਂ।
ਦੇਖੋ, ਕੁਝ ਕਹਿਣ ਦੀ ਜ਼ਰੂਰਤ ਨਹੀਂ ਹੈ, ਉਹਦਾ ਰੀਜ਼ਨ ਵੀ ਸਾਰਿਆਂ ਨੂੰ ਪਤਾ ਹੈ, ਉਹਦੇ ਕਾਜ਼ਸ ਵੀ ਸਾਰਿਆਂ ਨੂੰ ਪਤਾ ਹੈ। ਸੋ ਜਦੋਂ ਪ੍ਰੋਡਿਊਸਰ ਦੇ ਆਰਡਰ ਹੁੰਦੇ ਆ ਨਾ ਜੀ, ਐਕਟਰਸ ਨੂੰ ਆਬਵੀਅਸਲੀ ਨੱਚਣਾ ਹੀ ਪੈਂਦਾ, ਜਿੱਦਾਂ ਵੀ ਕਹਿੰਦੇ ਆ।
ਪਰ ਅਸੀਂ ਇਹ ਪ੍ਰੋਡਿਊਸਰ ਤੁਹਾਡੀ ਜ਼ਿੰਦਗੀ 'ਚ ਚਾਹੁੰਦੇ ਹਾਂ ਹੋਵੇ।
No no, she such a darling person. ਨਹੀਂ, ਅਹ, ਜਿਹੜਾ ਕੰਫਰਟ ਹੈ ਸਾਡੇ 'ਚ, ਔਰ ਇਹ ਬਹੁਤ ਜਿੱਦਾਂ ਕਿ ਇੱਕ ਜ਼ੋਨ ਹੁੰਦਾ ਤੁਹਾਡਾ ਫਰੈਂਡਲੀ, ਤੇ ਮੈਨੂੰ ਵੀ ਜਨਰਲੀ ਜਿੱਦਾਂ ਤੁਸੀਂ ਕਿਹਾ ਕਿ ਮੈਂ ਵੈਸੇ ਭੰਗੜਾ ਪਾਉਂਦਾ ਰਿਹਾ, ਮੈਂ ਦੁਬਈ ਇੰਟਰਨੈਸ਼ਨਲ ਫੈਸਟੀਵਲ ਦੇ ਵਿੱਚ ਭੰਗੜਾ ਪਾਉਣ ਹੀ ਗਿਆ ਸੀਗਾ, ਮੈਂ ਭੰਗੜਾ ਸਿਖਾਉਂਦਾ ਵੀ ਰਿਹਾ ਢੋਲ ਵਜਾ ਕੇ, ਉਹ ਅਲੱਗ ਗੱਲ ਹੈ। ਪਰ ਜਦੋਂ ਤੁਹਾਡਾ ਸ਼ਿਫਟ ਹੋਇਆ ਤਸੱਵੁਫ ਵਾਲਾ, ਸੂਫੀਜ਼ਮ ਵਾਲਾ, ਤੁਸੀਂ ਬੈਠ ਕੇ ਗਾਣ ਲੱਗੇ ਤੇ ਫਿਰ ਲੱਗਿਆ ਕਿ ਅੱਛਾ, ਇਹੀ ਜ਼ਿੰਦਗੀ, ਇਹੀ ਜਹਾਨ ਹੈ। ਉਹ ਜਦੋਂ ਹੁਣ ਸਟੇਜਸ ਤੇ ਜਾਈਦਾ, ਜਿਵੇਂ ਖਾਲਸਾ ਕਾਲਜ ਗਏ, ਜੀ ਐਨ ਡੀ ਯੂ ਗਏ, ਸਰ ਵੀ ਨਾਲ ਸੀਗੇ, ਬਠਿੰਡੇ ਗਏ, ਉੱਥੇ ਜਦੋਂ ਤੁਸੀਂ ਦੇਖਦੇ ਆ ਲੋਕਾਂ ਨੂੰ ਇੰਨੇ ਐਗਜ਼ੂਬਰੈਂਟ, ਇੰਨੀਆਂ ਚੀਕਾਂ ਵੱਜ ਰਹੀਆਂ, ਫਿਰ ਉਹ ਆਪਣੇ ਆਪ ਹੀ ਸਾਰਾ ਕੁਝ ਹੋ ਜਾਂਦਾ। ਸੋ ਉਹਦੇ ਵਿੱਚ ਕੋਈ ਵੀ ਕੌਨਸ਼ੀਅਸ ਚੀਜ਼ ਨਹੀਂ ਹੈਗੀ, ਕੌਨਸ਼ੀਅਸ ਚੀਜ਼ ਨਹੀਂ ਹੈਗੀ, ਨੋਇੰਗ ਨਹੀਂ ਹੈਗੀ, ਉਹ ਜਿਸ ਤਰ੍ਹਾਂ ਹੈਪਨ ਹੁੰਦਾ ਫਲੋਇੰਗਲੀ ਕੁਦਰਤਨ, ਉਸੇ ਤਰ੍ਹਾਂ ਹੀ।
ਪਰ ਅਸੀਂ ਬੜਾ ਇੰਜੋਏ ਕਰ ਰਹੇ ਹਾਂ ਸਰਤਾਜ ਸਾਹਿਬ ਤੁਹਾਡਾ Sure sure.
Are you sure? ਠੀਕ।
And Neeru ma'am, ਮੈਨੂੰ ਕਿਉਂ ਏਦਾਂ ਲੱਗਦਾ ਕਿ ਜਦੋਂ ਤੁਹਾਡੇ ਕੋਲ ਕੋਈ ਸਵਾਲ ਪੁੱਛਣ ਦੀ ਵਾਰੀ ਹੈ, ਤੁਸੀਂ ਕਹਿੰਦੇ ਹਾਏ ਪਤਾ ਨਹੀਂ ਕੀ ਕੀ
ਸਹੀ ਲੱਗਦਾ।
ਬਟ ਅਸੀਂ ਹਟਣਾ ਨਹੀਂ, ਅਸੀਂ ਪੁੱਛਣਾ ਹੈ। ਐਂਡ ਜਿਵੇਂ ਤੁਸੀਂ ਲਾਸਟ ਵਿੱਚ ਜਿਹੜਾ ਡਾਇਲੋਗ ਤੁਸੀਂ ਹੈ ਨਾ ਟ੍ਰੇਲਰ 'ਚ ਹੈਗਾ ਹੈ ਕਿ ਕੁਝ ਐਸਾ ਸੁਣਾਓ ਜਿਹਨੂੰ ਦੇਖ ਕੇ ਰੂਹ ਨੂੰ ਸਕੂਨ ਮਿਲ ਜੇ। ਨੀਰੂ ਮੈਮ, ਜਦੋਂ ਤੁਸੀਂ ਮੇਰੇ ਇੰਟਰਵਿਊ 'ਚ ਗੱਲ ਕਹੀ ਸੀ ਕਿ ਜਦੋਂ ਮੈਂ ਫਿਲਮ ਦੇਖੀ ਆ, I am ਸ਼ੋਰ ਕਿ ਤੁਸੀਂ ਰੋਵੋਗੇ, ਕਿਉਂਕਿ ਤੁਸੀਂ ਇਹ ਚੀਜ਼ ਤੁਹਾਨੂੰ ਆਪਣੇ ਕੰਟੈਂਟ ਤੇ ਇੰਨਾ ਬਿਲੀਫ ਹੈਗਾ। ਤੁਸੀਂ I think film ਦੇਖ ਲਈ ਹੋਏਗੀ ਜਾਂ ਪ੍ਰੀਵਿਊ ਕੱਟ ਦੇਖ ਲਿਆ ਹੋਏਗਾ। ਤੁਸੀਂ ਡਿਊਰਿੰਗ ਦਾ ਜਦੋਂ ਸ਼ੂਟ ਚੱਲ ਰਿਹਾ ਸੀਗਾ ਜਾਂ ਤੁਸੀਂ ਇਹ ਫਿਲਮ ਦੇਖ ਵੀ ਲਈ ਹੈ, ਤੁਸੀਂ ਆਪ ਇਹ ਚੀਜ਼ ਫੀਲ ਕੀਤੀ ਹੈ ਕਿ ਮੈਨੂੰ ਐਂ ਲੱਗਦਾ ਹੈ ਕਿ ਜੇ ਪ੍ਰੋਡਿਊਸਰ ਸਾਨੂੰ ਜਾਂ ਜੇ ਐਜ਼ ਐਨ ਐਕਟਰ ਦੇ ਤੌਰ ਤੇ ਸਾਨੂੰ ਇਹ ਚੀਜ਼ ਕਹੀ ਜਾ ਰਹੀ ਹੈ ਕਿ ਤੁਸੀਂ ਬਹੁਤ ਜ਼ਿਆਦਾ ਰੋਵੋਗੇ, ਕਿਉਂਕਿ ਫਿਲਮ ਉੱਦਾਂ ਦੀ ਹੈ, ਫਿਲਮ ਰੂਹ ਨਾਲ ਜੁੜੀ ਹੋਈ ਹੈ।
ਮੈਂ ਕਿਹਾ ਸੀ ਕਿ ਰੋਂਗੇ ਬਹੁਤ ਜ਼ਿਆਦਾ। ਓਕੇ, ਆਈ ਆਈ ਥਾਟ ਕਿ ਮੈਂ ਕਿਹਾ ਸੀ ਕਿ ਇੱਕ ਹੈਂਗਓਵਰ ਰਹੇਗੀ ਫਿਲਮ ਦੀ। ਐਂਡ ਮੈਂ ਮੈਂ ਮਤਲਬ ਆਪਣੀ ਹਰ ਫਿਲਮ ਲਈ ਬਹੁਤ ਜ਼ਿਆਦਾ ਕ੍ਰਿਟੀਕਲ ਹਾਂ, ਮਤਲਬ ਮੈਂ ਮਾਈਨਿਊਟਲੀ ਉਹਨੂੰ ਦੇਖਦੀ ਹਾਂ।
ਕਿਉਂਕਿ ਕਿਸੇ ਕਲੀ ਜੋਟਾ ਨੂੰ ਦੇਖ ਕੇ ਵੀ ਨਾ ਲਾਈਕ ਥੋੜਾ ਜਿਹਾ ਇਮੋਸ਼ਨਸ ਤਾਂ ਆਏ ਸੀਗੇ ਦਿਲ 'ਚ ਕਿ ਹਾਂ।
ਹਾਂ, ਆਫ ਕੋਰਸ, ਉਹ ਬਿਲਕੁਲ ਹੀ ਮਤਲਬ ਡਿਫਰੈਂਟ ਸਬਜੈਕਟ ਤੇ ਬਣੀ ਹੋਈ ਫਿਲਮ ਆ।
ਯੈਸ।
ਆਬਵੀਅਸਲੀ ਇਮੋਸ਼ਨਲ ਫਿਲਮ ਹੈ, ਇੱਕ ਇੱਕ ਲਵ ਸਟੋਰੀ ਆ, ਬਟ ਜਦੋਂ ਮੈਂ ਫਿਲਮ ਦੇਖੀ, ਮੈਨੂੰ ਸਰਤਾਜ ਜੀ, ਮੈਂ, ਦੇਬੀ ਜੀ, you know Bunty ਜੀ ਨਜ਼ਰ ਨਹੀਂ ਆਏ। ਮੈਂ ਫੀਲ ਕੀਤਾ ਕਿ ਸਾਰੇ ਜੋ ਕੈਰੈਕਟਰਸ ਆ ਨਾ, ਮੈਂ ਇੱਕ ਇੱਕ ਇਸ ਕਹਾਣੀ 'ਚ ਮੈਂ ਜਾ ਚੁੱਕੀ ਹਾਂ, ਮੈਂ ਉੱਥੇ ਹਾਂ, ਮੈਂ ਸਾਰਾ ਕੁਝ ਫੀਲ ਕੀਤਾ ਜੋ ਉਹ ਕੈਰੈਕਟਰਸ ਫੀਲ ਕਰ ਰਹੇ ਸੀ। ਐਂਡ ਮੈਂ ਐਕਚੁਅਲੀ ਸ਼ੂਟ ਤੇ ਸੀਗੀ ਜਦੋਂ ਮੈਂ ਫਿਲਮ ਦੇਖੀ, ਐਂਡ ਮੈਨੂੰ ਫਿਲਮ ਦਾ ਇੰਨਾ ਹੈਵੀ ਉਹ ਹੈਂਗਓਵਰ ਸੀਗਾ, ਮਤਲਬ ਨੈਗੇਟਿਵ ਨਹੀਂ, ਬਟ ਇੰਨਾ ਮਤਲਬ ਸੋਹਣਾ ਹੈਂਗਓਵਰ ਸੀ ਕਿ ਆਈ ਵਾਸ ਲਾਈਕ, ਮਤਲਬ I'm just in their world, and ਮੈਥੋਂ ਆਪਣਾ ਉਹ ਸੀਨ ਹੀ ਨਹੀਂ ਹੋ ਰਿਹਾ ਸੀ ਜਿਸ ਫਿਲਮ ਲਈ ਮੈਂ ਗਈ ਸੀ, ਕਿਉਂਕਿ ਮੈਂ ਸੱਤਾ ਤੇ ਸੀਰੋ ਬਾਰੇ ਹੀ ਸੋਚ ਰਹੀ ਸੀ ਕਿ what a beautiful love story it is. So ਮਤਲਬ ਮੈਂ ਓਵਰ ਕੌਨਫੀਡੈਂਟ ਨਹੀਂ ਆ, ਬਟ ਕੌਨਫੀਡੈਂਟ ਜ਼ਰੂਰ ਹਾਂ ਕਿ you all will love the film.
Thanks ma'am.
Thank you.
And Debi sir, ਪਹਿਲੀ ਗੱਲ ਤਾਂ ਸਾਨੂੰ ਸਾਰਿਆਂ ਨੂੰ ਬੜਾ ਚਾਅ ਸੀਗਾ ਕਿ ਅੱਜ ਤੁਸੀਂ ਆਓ ਆਓਗੇ ਤਾਂ ਅਸੀਂ ਰੂਬਰੂ ਹੋਵਾਂਗੇ ਤੁਹਾਡੇ, ਤੇ ਅਸੀਂ ਨਾ ਤੁਹਾਨੂੰ ਤੁਹਾਡੇ ਗਾਣਿਆਂ ਤੋਂ ਤੁਹਾਨੂੰ ਸੁਣਦੇ ਆਏ ਹਾਂ। Then ਸਾਡੇ ਦਿਲ 'ਚ ਨਾ ਹੋਰ ਜ਼ਿਆਦਾ ਐਕਸਾਈਟਮੈਂਟ ਵੱਧਦੀ ਗਈ ਜਦੋਂ ਅਸੀਂ ਦੇਬੀ ਸਾਹਿਬ ਦੀ ਸ਼ਾਇਰੀ ਨੂੰ ਸੁਣਦੇ ਗਏ, ਬੇਸ਼ੱਕ ਉਹ ਸੋਸ਼ਲ ਮੀਡੀਆ ਦੇ ਥਰੂ ਹੋਵੇ ਜਾਂ ਕਿਸੇ ਅਸੀਂ ਸਰਚ ਕਰਕੇ ਸੁਣ ਪਾਈਏ। ਅੱਜ ਉਹ ਸ਼ਾਇਰ ਫਿਲਮ 'ਚ ਆਊਗਾ, ਸ਼ਾਇਰ ਫਿਲਮ ਦੇ ਵਿੱਚ, ਐਂਡ ਸਾਨੂੰ ਬੜਾ ਚਾਅ ਆ ਦੇਖਣ ਦਾ। ਤੁਹਾਡਾ ਇਹ ਜਿਹੜਾ ਅਦਾਕਾਰੀ ਵਾਲਾ ਹੁਣ ਸਫ਼ਰ ਜਿਹੜਾ ਚੱਲ ਰਿਹਾ ਹੈ ਜਾਂ ਹੁਣ ਜਿਹੜਾ ਤੁਸੀਂ ਦੇਖੋਗੇ, ਤੁਹਾਨੂੰ ਆਪ ਨੂੰ ਕਿੰਨਾ ਕੁ ਇਸ ਚੀਜ਼ ਦਾ ਤੁਸੀਂ ਆਨੰਦ ਲੈ ਰਹੇ ਹੋ? ਕਿਉਂਕਿ ਸਾਨੂੰ ਤਾਂ ਬੜਾ ਸ਼ੌਂਕ ਆ ਤੁਹਾਨੂੰ ਦੇਖਣ ਦਾ।
ਸਰ, ਪਹਿਲੇ ਦਿਨ ਬਹੁਤ ਖੌਫ ਸੀ, ਜਿੱਦਾਂ ਨਾ ਖੌਫ ਜ਼ਦਾ ਹੋਣਾ, ਮਤਲਬ ਮੈਂ ਆਵਾਗੌਣ ਡਰਿਆ ਸੀ, ਆਪਣੇ ਵਿਆਹ ਨੂੰ ਵੀ ਨਹੀਂ ਸੀ ਇੰਨਾ ਡਰਿਆ ਮਤਲਬ। ਤੇ ਪਰ ਕਮਾਲ ਦੀ ਗੱਲ ਹੈ, ਇੰਨਾ ਕੰਫਰਟ ਜ਼ੋਨ 'ਚ ਮੈਂ ਆ ਗਿਆ, ਇੰਨੀ ਪਿਆਰੀ ਟੀਮ ਹੈ, ਔਰ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਮਿਲਿਆ ਸੀ ਸਰਤਾਜ ਸਰ ਉਹਨਾਂ ਤੋਂ, ਦੋ ਚਾਰ ਵਾਰ ਮਿਲੇ ਆ, ਤੇ ਜਗਦੀਪ ਨੂੰ, ਉਦੈ ਪ੍ਰਤਾਪ ਹੁਣਾਂ ਨੂੰ ਤੇ ਸਾਰੇ ਆਰਟਿਸਟ।
ਇਹ ਭਾਈ ਤੁਸੀਂ ਮੇਰੇ ਪਿੱਛੇ ਸਰ ਨਹੀਂ ਲਾਉਣਾ ਬਿਲਕੁਲ ਵੀ, ਸਰਤਾਜ ਹੀ ਕਹਿਣਾ ਸਿੱਧਾ।
ਸਤਿੰਦਰ ਮੇਰੇ ਨਾਨਕਿਆਂ ਦੇ ਗੁਆਂਢ ਦੇ ਆ। ਤੇ ਉਹ ਮਤਲਬ ਇੰਨਾ ਅੱਛਾ, ਇੰਨਾ ਕੰਫਰਟ ਜ਼ੋਨ ਆ ਗਿਆ, ਕਿਉਂਕਿ ਅਹ, ਅਸੀਂ ਅਹ, ਕੁਦਰਤੀ ਸਟੇਜ ਤੇ ਅਸੀਂ ਕਰਦੇ ਹਾਂ, ਗਾਣੇ ਗਾਉਂਦੇ ਹਾਂ, ਪਰਫਾਰਮ ਕਰ, ਉਹ ਗੱਲਾਂ ਰਟੀਆਂ ਰਟਾਈਆਂ ਅਸੀਂ ਕਰੀ ਜਾਂਦੇ ਹਾਂ, ਪੋਇਟਰੀ ਬੋਲੀ ਜਾਂਦੇ ਹਾਂ, ਪਰ ਉਹ ਉਹ ਠਹਿਰਾਅ ਵਾਲੀ ਗੱਲ ਜਿਹੜੀ ਮੈਂ ਕੀਤੀ ਨਾ ਵੀ ਉਸ ਤਰ੍ਹਾਂ ਉਹ ਨਹੀਂ ਸੀ ਪਤਾ, ਉਹ ਅਜੇ ਵੀ ਨਹੀਂ ਪਤਾ, ਪਰ ਦੋ ਤਿੰਨ ਸੀਨ ਇਹਨਾਂ ਨੇ ਕਰਵਾ ਲਏ ਕਿਸੇ ਤਰੀਕੇ ਨਾਲ। ਪਰ ਚੰਗਾ ਬਹੁਤ ਲੱਗਾ, ਮਜ਼ਾ ਬਹੁਤ ਆ ਰਿਹਾ ਵੀ ਜੇ ਕਿਤੇ ਅਹ, ਬਾਅਦ ਚ ਵੀ ਸੂਤ ਲੱਗਾ ਫੇਰ ਕਰਾਂਗੇ। ਤੇ ਕਿਉਂਕਿ ਇਹ ਇੱਕ ਅਲੱਗ ਅਹ, ਮਾਧਿਅਮ ਸਿਨੇਮਾ ਦਾ ਨਾ, ਔਰ ਬਹੁਤ ਵੱਡਾ ਹੈ ਕਿ ਬਹੁਤ ਦੂਰ ਤੱਕ ਤੁਹਾਡੀ ਗੱਲ ਪਹੁੰਚਦੀ ਹੈ। ਤਾਂ ਔਰ ਇਹ ਸ਼ੁਭ ਸ਼ਗਨ ਹੈ। ਮੈਂ ਜਗਦੀਪ ਨੂੰ ਵੀ ਕਿਹਾ ਸੀ, ਮੈਂ ਕਿਹਾ ਯਾਰ ਤੁਸੀਂ ਬਾਜ਼ੀ ਮਾਰ ਗਏ, ਪਹਿਲਾ ਕਦਮ ਲੈ ਗਏ ਕਿ ਇਸ ਸਬਜੈਕਟ ਤੇ ਇਹ ਪੰਜਾਬੀ 'ਚ ਫਿਲਮ ਬਣੇ ਕਿਸੇ ਸ਼ਾਇਰ ਦੀ ਜ਼ਿੰਦਗੀ ਤੇ, ਕਿਉਂਕਿ ਪੰਜਾਬੀ 'ਚ ਮੇਰੇ ਖਿਆਲ ਇਹ ਪ੍ਰੋਜੈਕਟ ਇਸ ਤਰ੍ਹਾਂ ਦਾ ਨਹੀਂ ਸੀ ਆਇਆ। ਹਿੰਦੀ ਉਰਦੂ 'ਚ ਆਪਾਂ ਸੁਣੇ, ਪਲੇ ਦੇਖੇ ਆ, ਗਾਲਬ ਸਾਹਿਬ ਤੇ ਬਣਿਆ ਸੀਰੀਅਲ ਨਾ।